ਹਾਂਜੀ ਦੋਸਤੋ, ਸਵਾਗਤ ਕਰਦੇ ਅੱਜ ਤੁਹਾਡਾ ਨਵੇਂ ਬਲੌਗ ਦੇ ਵਿੱਚ। ਇਸ ਵਾਰ ਆਪਾਂ ਤੁਹਾਡੇ ਲਈ ਲੈ ਕੇ ਆਏ ਆ 2006 ਮਾਡਲ bullet ਜੀ, ਪੁੱਠਿਆਂ ਗੇਅਰਾਂ ਵਾਲਾ। ਜਿਹੜੇ ਭਰਾ ਕਹਿੰਦੇ ਹੁੰਦੇ ਸੀ ਪੁੱਠੇ ਗੇਅਰਾਂ ਵਾਲਾ bullet ਲੈ ਕੇ ਆਓ, ਠੀਕ ਆ ਜੀ। ਸਾਰਾ bullet ਰੀਸਟੋਰ ਹੈਗਾ, ਠੀਕ ਆ ਜੀ, ਤੇ ਲਾਏ ਲੱਗੇ ਹੋਏ ਨੇਗੇ। ਬਾਈ ਨੇ ਜਿਹਨੇ ਤਿਆਰ ਕੀਤਾ, ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤਾ। ਚੈਂਬਰ ਵਗੈਰਾ ਚੈੱਕ ਕਰੋ ਜੀ, ਬਹੁਤ ਵਧੀਆ ਬਾਈ ਨੇ ਮਿਹਨਤ ਕਰੀ ਹੈਗੀ। ਸਾਫ ਸੁਥਰਾ bullet ਤੇ ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ, ਨੰਬਰ ਤੁਹਾਡੇ ਸਾਹਮਣੇ ਆ। ਤੇ ਹੈੱਡਲਾਈਟ ਦੇਖੋ, LED headlight ਲੱਗੀ ਹੋਈ ਹੈ ਇਹਦੇ, ਤੇ ਟਾਇਰ ਵਗੈਰਾ ਬਿਲਕੁਲ ਨਵੇਂ ਆਗੇ। ਤੇ ਚਾਰੇ ਪਾਸੇ ਤੁਹਾਨੂੰ ਚੈੱਕ ਕਰਵਾ ਦਈਏ, ਦੇਖੋ ਜੀ ਕਿੰਨਾ ਸਾਫ ਸੁਥਰਾ bullet ਹੈ ਜੀ। ਇਹ ਆਪਣੇ ਭਰਾ ਨੇ ਮੰਨ ਕੇ ਚੱਲੋ ਸਪੈਸ਼ਲ ਆਪਾਂ ਨੂੰ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਨੂੰ ਇੰਨਾ ਸਾਫ ਸੁਥਰਾ bullet ਚਾਹੀਦਾ ਗਾ ਵੀ ਇਦਾਂ ਦਾ ਚਾਹੇ ਕੋਈ ਚੱਕਰ ਨਹੀਂ ਹੈਗਾ, ਠੀਕ ਆ ਜੀ। ਤੇ ਆਪਣਾ ਭਰਾ ਮਾਲਵਾ bullet ਬਰਨਾਲੇ ਵਾਲਾ, ਇਹ ਆਪਣੇ ਲਈ ਲੈ ਕੇ ਆਏ ਨੇ ਸਪੈਸ਼ਲ। ਸਟਾਰਟ ਤਾਂ ਸਟਾਰਟ ਵੀ ਕਰ ਦਿਓ, ਚਲੋ ਠੀਕ ਆ। ਨਾਲ ਤੁਹਾਨੂੰ ਇਹਦੀ ਆਵਾਜ਼ ਵੀ ਸੁਣਾਉਂਦੇ ਆ, ਅਸੀਂ ਆਪ ਚਲਾ ਕੇ ਲੈ ਕੇ ਆਏ ਆਂਗੇ। ਤੇ ਕਈ ਭਰਾਵਾਂ ਨੂੰ ਹੁਣ ਮੇਰੀ ਗੱਲ ਸੁਣੋ, ਆਪਣੇ ਕੋਲ ਇਹ ਹਿਸਾਬ ਲਾ ਲਓ ਵੀ 6 ਮਾਡਲ ਆਇਆ ਅੱਜ, ਇਹ ਵਿਕ ਤਾਂ 2 ਦਿਨਾਂ 'ਚ ਜਾਣਾਗਾ। ਠੱਕ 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 ਠੱਕ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਲਓ ਜੀ, ਕਰ ਦੋ ਬੰਦ ਜੀ। ਕਿਆ ਬਾਤ ਹੈ, ਸਲੋ ਦੇਖੋ ਬਾਈ। ਇਹੋ ਜਿਹਾ bullet ਮੰਗਦੇ ਨੇ ਨਾ ਭਰਾ, ਜਦੋਂ ਫੋਨ ਕਰਦੇ ਹੁੰਦੇ ਨੇ, ਕਹਿੰਦੇ ਬਾਈ ਯਾਰ ਇਹੋ ਜਿਹਾ bullet ਦਵਾ। ਕਿਆ ਬਾਤ ਹੈ ਜੀ। ਤੇ ਹੁਣ ਤੁਹਾਨੂੰ ਦੱਸ ਦਿਆਂ, ਇਸ ਡੀਲ ਨੂੰ ਆਪਣਾ ਬਣਾਉਣ ਲਈ, ਠੀਕ ਆ ਜੀ, bullet ਨੂੰ ਪਰਚੇਜ ਕਰਨ ਲਈ ਸਾਡਾ ਜਿਹੜਾ ਉੱਪਰ ਨੰਬਰ ਆ ਰਿਹਾ ਉਹ ਤੇ ਕਾਲ ਕਰ ਸਕਦੇ ਹੋ, ਠੀਕ ਆ ਜੀ। ਕਾਲ ਕਰਨ ਦਾ ਸਮਾਂ ਜਿੱਦਾਂ ਹਰ ਵਾਰ ਤੁਹਾਨੂੰ ਦੱਸਦੇ ਆ ਵੀ 9 ਤੋਂ 6 ਵਜੇ ਤੱਕ ਹੈਗਾ। ਤੇ ਕਈ ਵਾਰ ਸਾਡੇ ਭਰਾਵਾਂ ਨੂੰ ਹੁੰਦਾ ਵੀ ਫੋਨ ਨਹੀਂ ਚੱਕਦੇ ਹੈਗੇ ਜਾਂ ਇਦਾਂ ਵੀ ਵੇਟਿੰਗ ਚ ਆ ਰਹੇ ਹੈਗੇ। ਕਈ ਵਾਰ ਪਤਾ ਕੀ ਵੀਰੇ, ਬਹੁਤ ਫੋਨ ਆਉਂਦੇ ਨੇ, ਗੁੱਸਾ ਨਾ ਕਰਿਆ ਕਰੋ ਇਹ ਚੀਜ਼ ਦਾ, ਫੋਨ ਆਉਂਦੇ ਰਹਿੰਦੇ ਨੇਗੇ। ਤੁਸੀਂ ਥੋੜਾ ਟਾਈਮ ਖੜ ਕੇ ਦੁਬਾਰੇ ਟਰਾਈ ਕਰ ਲਿਆ ਕਰੋ। ਵੈਸੇ ਤਾਂ ਤਕਰੀਬਨ ਜ਼ਿਆਦਾਤਰ ਫੋਨ ਚੱਕਦੇ ਆ, ਕੋਈ ਹੋ ਜਾਂਦਾ ਇੱਕ ਦੋ ਫੋਨ ਮਿਸ ਹੋ ਜਾਂਦੇ ਨੇਗੇ। ਤੇ ਆਪਾਂ ਐ ਮੰਨ ਕੇ ਚੱਲੋ ਇਹ bullet ਆ ਜਿਹੜਾ ਸਾਡੇ ਪੰਜਾਬ ਵਾਲੇ ਭਰਾਵਾਂ ਵਾਸਤੇ ਹੀ ਹੈਗਾ। ਬਾਈ ਬਣੇ ਬਾਹਰੋਂ ਨਾ ਫੋਨ ਕਰਿਓ, ਪੰਜਾਬ ਵਾਲੇ ਭਰਾ ਜਿੱਥੋਂ ਵੀ ਫੋਨ ਕਰਨ, ਤੁਰਨ ਤੋਂ ਪਹਿਲਾਂ ਸਾਡੇ ਨਾਲ ਪਹਿਲਾਂ ਗੱਲ ਕਰ ਲੈਣ ਵੀ ਬਾਈ bullet ਖੜਾ ਕਿ ਨਹੀਂ ਖੜਾ, bullet ਦੀ ਪ੍ਰੋਪਰ ਜਾਣਕਾਰੀ ਲੈ ਲੈਣ, ਤਾਂ ਕਿ ਆਪਾਂ ਉਹਨਾਂ ਨੂੰ ਦੇਖੋ ਸਾਰੀ bullet ਦੀ ਜਾਣਕਾਰੀ ਦੇਵਾਂਗੇ ਵੀ ਬਾਈ ਇਦਾਂ ਕਰਕੇ ਆ bullet ਦੇ ਆਹ ਡਾਕੂਮੈਂਟ ਫਲਾਨਾ ਤੇ ਅਮਕਾ ਸਾਰਾ ਕੁਝ ਦੱਸਾਂਗੇ, ਠੀਕ ਆ ਜੀ। ਤੇ ਹੋਰ ਵੀ ਬਹੁਤ bullet ਖੜੇ ਨੇ ਆਪਣੇ ਕੋਲ, ਉਹਨਾਂ ਦੀ ਵੀ ਜਾਣਕਾਰੀ ਦਿੱਤੀ ਜਾਵੇਗੀ, ਫੇਰ ਤੁਸੀਂ ਤੁਰਿਓ, ਠੀਕ ਆ ਭਰਾ। ਤੇ ਹੋ ਸਕਦਾ ਕਈ ਵਾਰ ਜਿਵੇਂ ਭਰਾਵਾਂ ਨੇ ਅੰਮ੍ਰਿਤਸਰ ਤੋਂ ਆਉਣਾ ਗਾ ਜਾਂ ਉਦੋਂ ਵੀ ਜਲੰਧਰ ਵਾਲੀ ਸਾਈਡ ਤੋਂ ਆਉਣਾ ਗਾ, ਕਿਉਂਕਿ ਆਪਣੀ ਲੋਕੇਸ਼ਨ ਹੈਗੀ ਆ ਬਰਨਾਲਾ, ਆਪਾਂ ਤੋਂ ਕਾਫੀ ਦੂਰ ਆ, ਕਈ ਘੰਟਿਆਂ ਦਾ ਰਸਤਾ ਹੁੰਦਾ ਗਾ, ਤਾਂ ਪਹਿਲਾਂ ਕਾਲ ਕਰਕੇ ਡਿਟੇਲ ਲੈ ਕੇ ਫੇਰ ਤੁਰਿਆ ਕਰਨ। ਤੇ ਆਪਣਾ ਉੱਪਰ ਨੰਬਰ ਆ ਰਿਹਾ ਹੈਗਾ ਤੇ ਇਸ ਨੰਬਰ ਤੇ ਕਾਲ ਕਰ ਲਿਓ ਜੀ। ਨੀਚੇ ਆ ਗਈ ਆਪਣੀ ਇੰਸਟਾਗ੍ਰਾਮ ਦੀ ਆਈਡੀ, ਉੱਥੇ ਵੀ ਆਪਾਂ bullet ਦੀ ਵੀਡੀਓ ਵਗੈਰਾ ਪਾਉਂਦੇ ਆ, ਉਹਨੂੰ ਪੇਜ ਨੂੰ ਫੋਲੋ ਕਰ ਲਿਓ ਜੀ। ਤੇ ਦੁਬਾਰੇ ਦੱਸ ਰਿਹਾ, ਲੋਕੇਸ਼ਨ ਬਰਨਾਲਾ ਗੀ, ਤੁਹਾਨੂੰ ਪ੍ਰੋਪਰ ਐਡਰੈਸ ਦੇ ਦਿੱਤਾ ਜਾਵੇਗਾ ਫੋਨ ਦੇ ਉੱਤੇ ਤੇ ਸਾਰੀ ਬਾਕੀ ਡਿਟੇਲ ਤੁਹਾਨੂੰ ਫੋਨ ਤੇ ਦਿੱਤੀ ਜਾਵੇਗੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਦਿਓ, ਵੀਡੀਓ ਨੂੰ, ਠੀਕ ਹੈ ਜੀ, ਲਾਈਕ ਕਰ ਦਿਓ, ਦੱਬ ਕੇ ਸ਼ੇਅਰ ਵੀ ਕਰਿਆ ਕਰੋ। ਐਦਾਂ ਹੀ ਆਪਣੇ ਪੇਜ ਨੂੰ ਫੋਲੋ ਕਰਿਓ, ਵੀਡੀਓ ਨੂੰ ਉਦੋਂ ਵੀ ਦੱਬ ਕੇ ਸ਼ੇਅਰ ਕਰਿਆ ਕਰਿਓ, ਤਾਂ ਕਿ ਆਪਾਂ ਇਦਾਂ ਦੇ ਤੁਹਾਡੇ ਲਈ bullet ਹੋਰ ਲੈ ਕੇ ਆ ਸਕੀਏ। ਧੰਨਵਾਦ ਜੀ।